ਅੱਜ ਜਗਜੀਤ ਸਿੰਘ ਡੱਲੇਵਾਲ ਦਾ ਖਨੌਰੀ ਬਾਰਡਰ ਦੇ ਉੱਪਰ ਮਰਨ ਵਰਤ ਤਰਤਾਲੀਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਬੀਤੀ ਰਾਤ ਉਹਨਾਂ ਦੀ ਜਿਹੜੀ ਸਿਹਤ ਆ ਉਹ ਕਾਫੀ ਨਾਜ਼ੁਕ ਹੋ ਗਈ ਸੀਗੀ। ਤਾਂ ਇਸ ਸਮੇਂ ਜਿਹੜੇ ਦੋਨੇ ਫੋਰਮਾਂ ਦੇ ਕਿਸਾਨ ਨੇਤਾ ਨੇ ਉਹਨਾਂ ਨੇ ਮੀਟਿੰਗ ਕੀਤੀ ਹੈਗੀ। ਸਾਡੇ ਨਾਲ sarwan singh pandher ਮੌਜੂਦ ਨੇ। ਪੰਧੇਰ ਸਾਹਿਬ, ਕੀ ਗੱਲਬਾਤ ਹੋਈ ਹੈਗੀ ਹੁਣ, ਕਿਉਂਕਿ ਰਾਤ ਵੀ ਜਿਹੜੀਆਂ ਖਬਰਾਂ ਸੀ ਉਹ ਇਸ ਤਰ੍ਹਾਂ ਦੀ ਆ ਰਹੀਆਂ ਸੀ, ਤਸਵੀਰਾਂ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਬਿਲਕੁਲ ਨਾਜ਼ੁਕ ਹੋ ਚੁੱਕੀ ਸੀਗੀ।
ਹਾਂ ਦੇਖੋ, ਇਹ ਤੁਹਾਡੀ ਗੱਲ ਠੀਕ ਹੈ, ਤਾਂ ਹੀ ਅੱਜ ਅੱਜ ਅਸੀਂ ਆਏ ਹਾਂ। ਠੀਕ ਹੈ, ਰਾਤ ਹਾਲਾਤ ਠੀਕ ਨਹੀਂ ਸੀ, ਉਹਦੇ ਤੇ ਚਰਚਾ ਕੀਤੀ ਹੈਗੀ ਆ। ਹੁਣ ਚਲੋ ਹਾਲਾਤ ਉਹਦੇ ਨਾਲ ਥੋੜ੍ਹੇ ਠੀਕ ਨੇ, ਪਰ ਉਹਨਾਂ ਦੀ ਸਿਹਤ ਬਾਰੇ ਕੋਈ ਪੱਕਾ ਨਹੀਂ ਕਹਿ ਸਕਦਾ, ਕ੍ਰਿਟੀਕਲ ਆ। ਦੂਜਾ ਗਾਂਹ ਦਸ ਦੇ ਪ੍ਰੋਗਰਾਮ ਅਸੀਂ ਜਿਹੜੇ ਦਿੱਤੇ ਹੋਏ ਆ ਉਹਨੂੰ ਕਿਵੇਂ ਦੇਸ਼ ਭਰ ਵਿੱਚ ਵੱਧ ਤੋਂ ਵੱਧ ਕਾਮਯਾਬ ਕਰੀਏ। ਗਾਹਾਂ ਹੋਰ ਪ੍ਰੋਗਰਾਮ ਵੀ ਅਸੀਂ ਕੱਲ੍ਹ ਅਨਾਉਂਸਮੈਂਟ ਕੀਤੀ, ਅੱਜ ਵੀ ਉਹਨਾਂ ਦਾ ਵਿਸਤਾਰ ਆ ਜਾਊਗਾ, ਹੋਰ ਹੀ ਪ੍ਰੋਗਰਾਮ ਆ ਜਾਣਗੇ। ਸ਼ਾਮ ਨੂੰ ਚਾਰ ਵਜੇ ਵਾਲੀ ਪੀਸੀ 'ਚ ਸਾਰਾ ਤੁਹਾਡੇ ਸਾਹਮਣੇ ਅਨਾਉਂਸਮੈਂਟ ਹੋ ਜਾਊਗਾ ਜੋ ਅਸੀਂ ਅਸੀਂ ਸੋਚ ਰਹੇ ਹੈਗੇ। ਅਸੀਂ ਕਹਿੰਦੇ ਜੇ ਮੋਰਚਾ ਜਿੱਤਣਾ ਹੈਗਾ ਜਨਤਾ ਨੇ, ਜਿਵੇਂ ਸਾਨੂੰ ਬਹੁਤ ਵੱਡੇ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈਗਾ, ਔਰ ਗਾਹਾਂ ਵੀ ਦਸ ਵਾਲਾ ਪ੍ਰੋਗਰਾਮ ਵੀ ਕਰੋੜਾਂ ਲੋਕ ਜੇ ਇਸ ਪ੍ਰੋਗਰਾਮ 'ਚ ਆਉਂਦੇ ਆ, ਤਾਂ ਮੋਦੀ ਸਰਕਾਰ ਜਿਵੇਂ ਦਬਾਅ 'ਚ ਚੱਲ ਰਹੀ ਆ, ਬਹੁਤ ਵੱਡੇ ਇਹ ਸਾਡੇ ਮੋਰਚੇ ਦੇ ਹੱਕ ਵਿੱਚ ਫੈਸਲੇ ਹੋ ਸਕਦੇ ਆ। ਗਾਹਾਂ ਜਾਂ ਗਾਹਾਂ ਲੋਹੜੀ ਆ ਰਹੀ ਉਹਦੇ ਜਾਂ ਹੋਰ ਕੋਈ ਪ੍ਰੋਗਰਾਮ ਹੈਗੇ ਆ, ਤਾਂ ਇਹ ਸਾਰੇ ਪ੍ਰੋਗਰਾਮਾਂ ਤੇ ਲੋਕਾਂ ਨੂੰ ਵੱਧ ਚੜ੍ਹ ਕੇ ਸਾਡੇ ਨਾਲ ਆਉਣਾ ਚਾਹੀਦਾ, ਜੋ ਅਸੀਂ ਕਹਿੰਦੇ ਹੈਗੇ ਆ। ਇਹਦੇ ਤੇ ਲੰਮੀ ਚਰਚਾ ਹੋਈ। ਸਾਡਾ ਮੋਰਚਾ ਸਹੀ ਦਿਸ਼ਾ 'ਚ ਜਾ ਰਿਹਾ 'ਚ ਅਸੀਂ ਸੰਤੁਸ਼ਟੀ ਪ੍ਰਗਟ ਕੀਤੀ ਦੋਵਾਂ ਧਿਰਾਂ ਨੇ, ਠੀਕ ਹੈ ਨੀ, ਔਰ ਇਹਨੂੰ ਗਾਹਾਂ ਇਸ ਦਿਸ਼ਾ ਨੂੰ ਹੋਰ ਕਿਵੇਂ ਕਾਇਮ ਰੱਖੀਏ ਇਹਦੇ ਤੇ ਚਰਚਾ ਕੀਤੀ ਹੈਗੀ ਆ। ਦੇਖੋ ਕਈ ਸਵਾਲ ਆਉਂਦੇ ਆ, ਦੇਖੋ ਚਾਹੇ ਅਸੀਂ ਜਥਾ ਤੋਰੀਏ ਸ਼ੰਭੂ ਬਾਰਡਰ ਤੇ, ਕੁਰਬਾਨੀ ਤਾਂ ਉੱਥੇ ਵੀ ਹੋ ਸਕਦੀ ਆ, ਕੁਰਬਾਨੀ ਖਨੌਰੀ ਤੇ ਵੀ ਜਿਵੇਂ ਸਾਡਾ ਵੱਡਾ ਲੀਡਰ ਬੈਠਾ ਇੱਥੇ ਵੀ ਹੋ ਸਕਦੀ ਆ।
ਪਰ ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਲਗਾਤਾਰ ਪ੍ਰੋਗਰਾਮ ਦੇ ਰਹੇ ਹੋਗੇ, ਤਾਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਸੀ, ਹੁਣ ਟਲੀ ਹੈ ਕਿਉਂਕਿ ਸੁਪਰੀਮ ਕੋਰਟ ਦੀ ਹਾਈ ਲੈਵਲ ਕਮੇਟੀ ਕੱਲ੍ਹ ਇੱਥੇ ਪਹੁੰਚੀ ਸੀਗੀ, ਸ਼ੁੱਕਰਵਾਰ ਤੱਕ ਜਿਹੜੀ ਸੁਣਵਾਈ ਆ ਉਹ ਚਲੀ ਗਈ ਹੈਗੀ। ਤਾਂ ਹੁਣ ਕੱਲ੍ਹ ਜਿਹੜੀ ਹਾਈ ਲੈਵਲ ਕਮੇਟੀ ਸੀਗੀ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਹੋਈ ਕਿਸਾਨਾਂ ਦੀ, ਤਾਂ ਉਹਦੇ ਵਿੱਚ ਵੀ ਜਿਹੜਾ ਕੋਈ ਹਾਲੇ ਤੱਕ ਜਿਹੜਾ ਡੈੱਡਲੌਕ ਹੈਗਾ ਉਹ ਨਹੀਂ ਟੁੱਟ ਰਿਹਾ ਹੈਗਾ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਰਣਨੀਤੀ ਹੈਗੀ?
ਦੇਖੋ ਸਾਨੂੰ ਲੱਗਦਾ ਵੀ ਸਾਡੀ ਸਮਝ ਵੀ ਅਦਾਲਤ ਇਸ ਮਸਲੇ ਦਾ ਹੱਲ ਹੀ ਨਹੀਂ ਹੈਗੀ, ਨਾ ਕਮੇਟੀ ਹੈ। ਉਹ ਤਾਂ ਮੋਦੀ ਸਰਕਾਰ ਦਿਨ ਕੱਟੀ ਕਰ ਰਹੀ ਆ ਕੁਛ ਨਾ ਕੁਛ ਲੋਕਾਂ 'ਚ ਕਹਿਣ ਲਈ, ਨਾ ਦਸ ਨੂੰ ਕੁਛ ਠੀਕ ਹੈ ਵੀ ਲੱਗਦਾ ਵੀ ਕੋਈ ਅਜਿਹਾ ਹੋ ਜਾਊਗਾ, ਠੀਕ ਹੈ ਨਹੀਂ, ਤੇ ਨਾ ਇਹ ਆਸ ਰੱਖਦੀ ਹੈ ਵੀ ਜੋ ਸਰਕਾਰ ਚਾਹੁੰਦੀ ਆ ਅਦਾਲਤਾਂ ਸ਼ਾਇਦ ਉਸ ਹਿਸਾਬ ਨਾਲ ਚੱਲ ਰਹੀਆਂ, ਜੋ ਸਾਨੂੰ ਲੱਗਦਾ ਸਾਡੇ ਖਿਲਾਫ ਤਾਂ ਕੋਈ ਫੈਸਲਾ ਆ ਸਕਦਾ ਵੀ ਸਰ ਸਰਕਾਰ ਦੇ ਖਿਲਾਫ ਸ਼ਾਇਦ ਕੋਈ ਨਾ ਆਵੇ, ਪਰ ਸਾਨੂੰ ਜਿਸ ਹਿਸਾਬ ਨਾਲ ਦੇਸ਼ ਦੇ ਲੋਕ ਖੜੇ ਆ ਸਾਡੇ ਨਾਲ, ਸਾਨੂੰ ਕਿਸੇ ਫੈਸਲੇ ਦੀ ਕੋਈ ਇਹੋ ਜਿਹੀ ਡਰ ਘਬਰਾਉ ਨਾ।
ਪਰ ਪਰ ਜਦੋਂ ਕੱਲ ਜਿਹੜੇ ਰਿਟਾਇਰਡ ਜਸਟਿਸ ਸੀ ਨਵਾਬ ਸਿੰਘ ਜਦੋਂ ਸਿਹਤ ਦਾ ਹਾਲ ਚਾਲ ਜਾਣ ਰਹੇ ਸੀਗੇ, ਤਾਂ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਆਪਣੀ ਨਾਰਾਜ਼ਗੀ ਵੀ ਪ੍ਰਗਟ ਕੀਤੀ ਕਿ ਜਦੋਂ ਪੰਜਾਬ 'ਚ ਸਰਕਾਰ ਦੇ ਐਡਵੋਕੇਟ ਜਨਰਲ ਕੇਂਦਰ ਸਰਕਾਰ ਨਾਲ ਗੱਲਬਾਤ ਨੂੰ ਲੈ ਕੇ ਕੋਈ ਉੱਥੇ ਸੁਣਵਾਈ ਦੌਰਾਨ ਗੱਲ ਕਰਦੇ ਸੀ ਤਾਂ ਜਸਟਿਸ ਸੂਰਿਆਕਾਂਤ ਵੱਲੋਂ ਉਹਨਾਂ ਨੂੰ ਟੋਕਿਆ ਜਾਂਦਾ ਸੀ, ਤਾਂ ਉਹਨਾਂ ਨੇ ਕਿਹਾ ਕਿ ਇਹ ਉਹਨਾਂ ਨੂੰ ਜਿਹੜਾ ਕਾਫੀ ਇਸ ਚੀਜ਼ ਨੇ ਦੁਖੀ ਕੀਤਾ, ਇਸ ਤੋਂ ਨਾਰਾਜ਼ ਨਜ਼ਰ ਆਏ। ਨਾਰਾਜ਼ਗੀ ਉਹਨਾਂ ਨੇ ਕੱਲ ਪ੍ਰਗਟ ਕੀਤੀ ਸੀ।
ਨਹੀਂ ਠੀਕ ਹੈ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਅਦਾਲਤ ਜਿਹੜਾ ਵਾ ਉਹ ਕੇਂਦਰ ਦੇ ਖਿਲਾਫ ਪੱਖ ਹੀ ਨਹੀਂ ਸੁਣਨਾ ਚਾਹੁੰਦਾ, ਇਹ ਤਾਂ ਸਪਸ਼ਟ ਹੈ ਨਾ। ਫਿਰ ਉਹ ਉਹਨਾਂ ਨੂੰ ਨਿਰਦੇਸ਼ ਕਿਵੇਂ ਦਊਗਾ?
ਅਦਾਲਤ ਤਾਂ ਸਾਰਿਆਂ ਦੀ ਸਮਾਨ ਹੋਣੀ ਨਾ। ਇਹ ਆਪਣੇ ਆਪ ਨੂੰ ਹਾਈ ਪਾਵਰ ਕਮੇਟੀ ਕਹਿੰਦੇ ਆ। ਇਹ ਪ੍ਰਧਾਨ ਮੰਤਰੀ ਨੂੰ ਸੱਦ ਕੇ ਗੱਲ ਕਰਨ ਕਿ ਉਹ ਤਾਂ ਤੁਹਾਡੇ ਸਾਹਮਣੇ ਸਪਸ਼ਟ ਕਰਕੇ ਵੀ ਅਸੀਂ ਤਾਂ ਨਹੀਂ ਜੀ ਸਰਕਾਰ ਨਾਲ ਨਹੀਂ, ਅਸੀਂ ਤਾਂ ਜੀ ਇਕੱਲਾ ਸੁਪਰੀਮ ਕੋਰਟ ਨੂੰ ਰਿਪੋਰਟ ਦੇਵਾਂਗੇ। ਫਿਰ ਸੀਮਤਾਈ ਦਾ ਪਤਾ ਲੱਗ ਗਿਆ ਨਾ, ਹਾਈ ਪਾਵਰ ਕਾਹਦੀ ਹੋਈ ਹੈ ਨਾ, ਪਾਵਰ ਤਾਂ ਲੋਹੀ ਆ ਰਿਪੋਰਟ ਦੇਣ ਵਾਲੀ। ਤਾਂ ਇਸ ਕਰਕੇ ਅਦਾਲਤ ਕੋਲੋਂ ਵੀ ਨਾ ਸਾਨੂੰ ਲੱਗਦਾ ਵੀ ਅਦਾਲਤ ਇਸ ਮਸਲੇ ਦਾ ਹੱਲ ਹੈ ਆ ਜੋ ਲੱਗਦਾ। ਆਹ ਅਦਾਲਤ ਆ ਲੋਕਾਂ ਦੀ ਅਦਾਲਤ, ਇਹ ਅਦਾਲਤ ਕੋ ਸਾਰੀਆਂ ਆਸਾਂ ਜੇ।
ਪਰ ਇਹ ਅਦਾਲਤ ਵੀ ਵੱਖ-ਵੱਖ ਹੋਈ ਪਈ ਹੈ। ਐਸਕੇਐਮ ਤੁਹਾਡੇ ਪੈਰਲਲ ਪ੍ਰੋਗਰਾਮ ਰੱਖ ਰਿਹਾ ਹੈਗਾ, ਟੋਹਾਣਾ ਦੇ ਵਿੱਚ ਪ੍ਰੋਗਰਾਮ ਹੋਇਆਗਾ, ਰਾਕੇਸ਼ ਟਿਕੈਤ ਕੁਝ ਕਹਿੰਦੇ ਨਜ਼ਰ ਆਏ, ਤੁਸੀਂ ਵੀ ਸੁਣਿਆ ਹੋਵੇਗਾ, ਤਾਂ ਦੂਸਰੇ ਲੀਡਰ ਵੀ ਇਹ ਕਹਿੰਦੇ ਨਜ਼ਰ ਆਏ ਕਿ ਤੁਸੀਂ ਉਹ ਜਿਹੜਾ ਪ੍ਰੋਗਰਾਮ ਉਹਨਾਂ ਦੇ ਪੈਰਲਲ ਰੱਖਦੇ ਹੋ ਤਾਂ ਤੁਸੀਂ ਇੱਕ ਪਾਸੇ ਗਾਲਾਂ ਕੱਢ ਰਹੇ ਹੋ ਤੇ ਦੂਏ ਪਾਸੇ ਏਕੇ ਦੀ ਗੱਲ ਕਰ ਰਹੇ ਹੋਗੇ।
ਦੋ ਗੱਲਾਂ ਦੇਖੋ, ਜਿਹੜੀ ਜਿੱਥੋਂ ਤੱਕ ਸਵਾਲ ਹੈਗਾ ਐਸਕੇਐਮ ਦਾ, ਐਸਕੇਐਮ ਦਾ ਨਾ ਆਫੀਸ਼ੀਅਲ ਬਿਆਨ ਹੈ, ਅਸੀਂ ਤਾਂ ਕਿਹਾ ਸਪਸ਼ਟ ਕਰੇ ਐਸਕੇਐਮ ਵੀ ਇਹ ਐਸਕੇਐਮ ਦਾ ਬਿਆਨ ਹੈ ਜਾਂ ਉਹਨਾਂ ਦਾ ਨਿੱਜੀ ਬਿਆਨ ਹੈ। ਕੋਈ ਵੀ ਜੇ ਲੋਕ ਆ ਗਏ ਆ ਨਾ, ਮੈਂ ਕਹੂੰਗਾ ਲੋਕਾਂ ਦੀ ਅਦਾਲਤ। ਇੱਕ ਲੀਡਰ ਨੇ ਬੋਲਦਾ ਕਿ ਪਹਿਲੀ ਵਾਰ ਦਾ ਪਿਛਲੀ ਵਾਰ ਸੀ ਕਿਹੜਾ ਇਕੱਠੇ ਹੁੰਦੇ ਆ, ਲੋਕਾਂ ਨੇ ਇਕੱਠੇ ਕਰਾਤਾ, ਕਹਿੰਦਾ ਡਾਂਗ ਨਾਲ ਇਕੱਠੇ ਕਰਾਤੇ, ਲੋਕ ਇਕੱਠੇ ਹੋ ਗਏ ਨਾ, ਲੀਡਰ ਵੀ ਇਕੱਠੇ ਹੋ ਜਾਣਗੇ। ਸਵਾਲ ਤਾਂ ਇਹ ਹੈਗਾ ਵੀ ਕੋਈ ਵੀ ਲੀਡਰ ਏਕਤਾ ਦੇ ਵਿਰੁੱਧ ਬਿਆਨ ਦਿੰਦਾ, ਸਟੇਟ ਨੂੰ ਫਾਇਦਾ ਦੇਣ ਵਾਲਾ ਬਿਆਨ ਦਿੰਦਾ, ਉਹਨੂੰ ਲੋਕਾਂ ਨੂੰ ਖਿਆਲ ਕਰਨਾ ਚਾਹੀਦਾ, ਅਜਿਹੇ ਲੀਡਰ ਨੂੰ ਅਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਜਿਹੜਾ ਏਕਤਾ ਨੂੰ ਖਤਰਾ ਪੈਦਾ ਕਰੇ।
ਤਾਂ ਫਿਰ ਹੁਣ ਕਿਵੇਂ ਅੱਗੇ ਕਿਵੇਂ ਲੱਗਦਾ ਵੀ ਏਕਤਾ ਕਿਵੇਂ ਹੋਊਗੀ, ਜਿਹੜਾ ਕਿਸਾਨ ਨੇਤਾਵਾਂ ਦੀ ਏਕਤਾ ਹੈਗੀ, ਪੂਰੇ ਪੰਜਾਬ ਦੇ ਕਿਸਾਨਾਂ ਦੀ ਏਕਤਾ, ਉਹ ਕਿਵੇਂ ਹੋਊਗੀ?
ਲੋਕ ਕਰਾ ਲੈਣਗੇ ਏਕਤਾ। ਅਸੀਂ ਦੇਖੋ ਸੁਹਿਰਦ ਆ, ਵੱਡੀ ਏਕਤਾ ਹੋਵੇ, ਨਹੀਂ ਤਾਂ ਫਿਰ ਜਨਤਾ ਖੜੀ ਆ ਨਾ, ਜਨਤਾ ਕਰਾਊਗੀ ਏਕਤਾ। ਲੋਕਾਂ ਨੇ ਹਰ ਇੱਕ ਕੋਲੇ ਸਵਾਲ ਕਰਨਾ, ਤੋ ਜਨਤਾ ਵੱਡੀ ਹੁੰਦੀ ਆ, ਲੋਕ ਹਮੇਸ਼ਾ ਹੀ ਵੱਡੇ ਹੁੰਦੇ ਆ।
ਹੁਣ ਅਗਲੇ ਕੀ ਪ੍ਰੋਗਰਾਮ ਨੇ ਤੁਹਾਡੇ?
ਅਗਲੇ ਪ੍ਰੋਗਰਾਮ ਸ਼ਾਮ ਦੀ ਪੀਸੀ ਤੇ ਤੁਹਾਨੂੰ ਅਨਾਉਂਸ ਹੋ ਜਾਣਾ।
ਬਿਲਕੁਲ, ਕਿਸਾਨਾਂ ਨੇ ਜਿਹੜੀ ਮੀਟਿੰਗ ਹੈਗੀ ਉਹ ਕੀਤੀ ਹੈਗੀ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਅਗਲੇ ਪ੍ਰੋਗਰਾਮ ਨੇ, ਐਕਸ਼ਨ ਪ੍ਰੋਗਰਾਮ ਨੇਗੇ, ਉਹ ਸ਼ਾਮ ਚਾਰ ਵਜੇ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈਗਾ ਕਿ ਉਹ ਦੱਸੇ ਜਾਣਗੇ। ਤਾਂ ਇਹ ਸਨ ਸਰਵਣ ਪੰਧੇਰ ਜਿਨ੍ਹਾਂ ਨੇ ਕੀ ਗੱਲਬਾਤ ਕੀਤੀ ਸੀਗੀ। Punjab Tak ਤੋਂ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।